ਪਰ ਇਹ ਲੋਕਾਂ ਨੂੰ ਬਰਦਾਸ਼ਪੁਰ ਦੇ ਸ਼ਹਿਰ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਇਹ ਬਹੁਤ ਵਧੀਆ ਗੁੱਡ ਨਿਊਜ਼ ਮੁਬਾਰਕ ਦੇ ਰਿਹਾ ਕਿ ਜਿਹੜਾ ਪੁਰਾਣਾ ਹਸਪੀਟਲ 2016 ਦੇ ਵਿੱਚ ਬੰਦ ਹੋ ਗਿਆ ਸੀਗਾ ਔਰ ਜਿਸ ਵਾਸਤੇ ਇਸ ਦਾਸ ਨੇ ਸੇਵਕ ਨੇ ਬਹੁਤ ਵੱਡੇ ਔਰਤੇ ਸੰਘਰਸ਼ ਕੀਤੇ ਸੀਗੇ ਅੱਜ ਉਹ ਪੁਰਾਣਾ ਹਸਪੀਟਲ ਪਹਿਲਾਂ ਹੀ ਅਸੀਂ 15 ਮਾਰਚ ਨੂੰ 2026 ਜਨੂ ਉਨੀ ਵਾ ਤਰੀਕੇ ਨਾਲ ਚਾਲੂ ਕਰਤਾ ਸੀਗਾ OPD ਇਹਦੀ ਉਸ ਦਿਨ ਤੋਂ ਹੀ ਚੱਲ ਰਹੀ ਸੀ ਕਿ ਡਾਕਟਰ ਸਾਰੇ ਤਨਾਤ ਸੀਗੇ ਪਰ ਅੱਜ ਜਿਹੜਾ ਲੇਬਰ ਰੂਮ ਹੈ ਔਰ ਬੱਚਿਆਂ ਦੀ ਡਿਲੀਵਰੀ ਜਿਹੜੀ ਆ ਅੱਜ ਜੋ ਸ਼ੁਰੂ ਹੋਈ ਆ ਔਰ ਪਹਿਲੀ ਡਿਲੀਵਰੀ ਜਿਹੜੀ ਆ ਅੱਜ ਹੁਣੇ ਕੁਝ ਦੇਰ ਪਹਿਲਾਂ ਇੱਥੇ ਕੀਤੀ ਆ ਇਹਦੇ ਲਈ ਮੈਂ ਤੁਹਾਾਰਦ ਦੇਣਾ ਸਾਰੇ ਮੈਡੀਕਲ ਸਾਥ ਨੂੰ ਸਾਰੇ ਮੇਰੇ ਨਾਲ ਡਾਕਟਰ ਕਲਸੀਪਰਾਪ ਜੋ ਜੀ ਜਿਹੜੇ ACS ਨੇ ਅੱਜਕੱਲ੍ਹ ਸਭ ਲੋਕਾਂ ਦਾ ਕੰਮ ਦੇਖ ਰਹੇ ਨੇ ਡਾਕਟਰ ਰੋਮੀ ਜੀ ਜਿਹੜਾ ਸਾਡੇ ਡੀਐਮ ਸੀ ਨੇ ਹਰਵਿੰਦ ਜੀ ਐਸਐਮਓ ਔਰ ਮੈਡਮ ਕਮਨ ਅੱਜ ਨੇ ਮੇਰੇ ਨਾਲ ਮੇਰੇ ਸਾਥੀ ਮਿੱਤੂ ਜੀ ਰੋਬਿੰਦ ਜੀ ਔਰ ਅੱਜ ਦਿਉਧਿਆ ਘਰਾਈਆਂ ਤੋਂ ਭਗਵੰਤ ਮਾਨ ਜੀ ਦਾ ਵੀ ਧੰਵਾਦ ਔਰ ਡਾਕਟਰ ਬਲਬੀਰ ਜੀ ਦਾ ਜਿਹੜੇ ਸਾਡੇ ਸਿਹਤ ਮੰਤਰੀ ਨੇ ਉਹਨਾਂ ਦਾ ਵੀ ਧੰਵਾਦ ਕਿ ਜਿਨ੍ਹਾਂ ਨੇ ਇਸ ਨਾੜੇ ਹਸਪੀਟਲ ਨੂੰ ਚਾਲੂ ਕਰਕੇ ਲੋਕਾਵਾਲ ਸਵਰਗਤ ਕੀਤਾ ਔਰ ਪਿਛਲੇ 11 ਸਾਲਾਂ ਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ 8 ਕਿਲੋਮੀਟਰ ਦੂਰ ਪਬਰੀ ਜਾਂਦੇ ਸੀਗੇ ਹੁਣ ਉੱਥੇ ਜਾਣ ਦੀ ਲੋੜ ਨਹੀਂ ਪ੍ਰਾਈਵੇਟ ਹਸਪੀਟਲ ਤੇ ਜਾਣ ਦੀ ਲੋੜ ਨਹੀਂ ਮੇ ਇੱਥੇ ਸਾਡੇ ਸ਼ਹਿਰ ਦੀਆਂ ਬੱਚੀਆਂ ਛੋਟੀਆਂ ਪੈਣਾ ਇੱਥੇ ਜਿਹੜੀਆਂ ਫੈਮਿਲੀ ਵੇਤੇ ਨੇ ਉਹ ਇੱਥੇ ਆਪਣੀ ਡਿਲੀਵਰੀ ਜਿਹੜੀਆਂ ਨੇ ਕਰਾ ਸਕੀਂਦੀਆਂ ਤੁਸੀਂ ਸਾਰਿਆਂ ਨੇ ਇਸ ਅੰਦਰ ਦਾ ਸੈਟਅਪ ਸਾਰਾ ਦੇਖਿਆ ਬਹੁਤ ਸਾਫ ਸੁਥਰਾ ਹਰ ਚੀਜ਼ ਦੇ ਨਾਲ ਵਧੀਆ ਕੀਤਾ ਔਰ ਅੱਜ ਖਾਸ ਕਰਕੇ ਡਾਕਟਰ ਸਾਹਿਬਾਨ ਨੇ ਮੈਡਮ ਡਾਕਟਰ ਕੁਪਿੰਦਰ ਜਿਹੜੇ ਸਾਡੇ ਗਾਇਨੀ ਦੇ ਬਾਹਰ ਨੇ ਔਰ ਜਿਹੜੇ ਬੱਚਿਆਂ ਦੇ ਸੋ ਕਦੇ ਡਾਕਟਰ ਸਾਹਿਬ ਨੇ ਉਹ ਵੀ ਇੱਥੇ ਨੇ ਇਹਨਾਂ ਨੇ ਜਿਹੜੀ ਪਹਿਲੀ ਡਿਲੀਵਰੀ ਕੀਤੀ ਆ ਉਹਨਾਂ ਨੂੰ ਵੀ ਬਿਵਾਰਤ ਦੇਣਾ ਸ਼ਹਿਰ ਵਿੱਚ ਹੋਣ ਕਰਕੇ ਹੋਰ ਵੀ ਫੈਸਿਲਿਟੀ ਚਾਹੀਦੀ ਆ ਕਿਉਂਕਿ ਲੋਕਾਂ ਨੂੰ ਬਹੁਤ ਦੂਰ ਜਾਣਾ ਪੈਂਦਾ ਔਰ ਕੀ ਆ ਰਿਹਾ ਇੱਥੇ ਇੱਥੇ ਹਰ ਚੀਜ਼ ਆ ਰਹੀ ਆ ਦੇਖੋ ਜਿਸ ਵਕਤ 11 ਸਾਲ ਦੀ ਬੰਦ ਚੀਜ਼ ਨੂੰ ਪੂਰਾ ਕਰਨਾ ਕਰਾਣ ਵਾਲੇ ਤਾਂ ਬੰਦ ਕਰਕੇ ਇੱਕੋ ਦਿਨ ਚ 2016 ਚ ਬਿਲਕੁਲ ਠੀਕ ਹੈ ਤੇ 11 ਸਾਲ ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ ਤੇ ਜੇ ਹੁਣ ਆ ਕੇ ਅਸੀਂ ਕੋਸ਼ਿਸ਼ ਕੀਤੀ ਲੋਕਾਂ ਨਾਲ ਵਾਅਦਾ ਕੀਤਾ ਸੀ 2022 ਦੇ ਵਿੱਚ ਇਹਦੀ ਮਨਜ਼ੂਰੀ ਆ ਗਈ ਔਰ 5-5 2023 ਨੂੰ ਇਹਦੀ ਰੈਨੋਵੇਸ਼ਨ ਦਾ ਨੀਂਹ ਪੱਥਰ ਰੱਖਤਾ 2 ਕਰੋੜ 62 ਲੱਖ ਦੇ ਨਾਲ ਇਹਦੀ ਬਿਲਡਿੰਗ ਤੇ ਲੱਗਿਆ 1 ਕਰੋੜ 15 ਲੱਖ ਰੁਪਈਆ ਇਕੁਪਮੈਂਟ ਤੇ ਆਇਆ ਔਰ 5 5 2024 ਨੂੰ ਵਿਦੇਗਨ ਤਰੀਕੇ ਨਾਲ ਇਹਦੀ ਇਨੌਗੁਰੇਸ਼ਨ ਹੋ ਗਈ ਓਪੀਡੀ ਸ਼ੁਰੂ ਹੋ ਗਈ 20 ਪੋਸਟਾਂ ਆ ਗਈਆਂ ਔਰ ਹੁਣ ਲੇਬਰ ਰੂਮ ਸ਼ੁਰੂ ਹੋ ਗਿਆ ਇਸੇ ਤਰੀਕੇ ਨਾਲ ਨੈਕਸਟ ਸਟੇਜ ਦੇ ਉੱਪਰ ਆਪਾਂ ਥੀਏਟਰ ਜਿਹੜਾ ਸਰਜਰੀ ਦਾ ਉਹ ਵੀ ਇੱਥੇ ਸ਼ੁਰੂ ਹੋ ਜਾਊਗਾ ਇੱਥੇ ਡੈਂਟਲ ਚੇਅਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਾਊਗੀ ਡੈਂਟਿਸਟ ਵੀ ਇੱਥੇ ਬੈਠਣਗੇ ਸਰਜਰੀ ਵੀ ਇੱਥੇ ਹੋਊਗੀ ਲੇਬਰ ਰੂਮ ਦਾ ਵੀ ਕੰਮ ਹੋਊਗਾ ਮੈਡੀਸਨ ਦੀ ਡਾਕਟਰ ਸਾਹਿਬਾਨ ਵੀ ਇੱਥੇ ਆਉਣਗੇ इवन ਅਜੇ ਸਾਡੀ ਕੋਸ਼ਿਸ਼ ਹੋਏਗੀ ਕਿ ਆਥੋਪੈਟਿਕ ਸਰਜਰੀ ਵੀ ਜਿਹੜੀ ਆ ਉਹ ਸਮਾਂ ਪਾ ਕੇ ਹੋਵੇ ਕਿਉਂਕਿ ਅਸੀਂ ਇਹ ਚਾਹਦੇ ਆ ਕਿ ਇੱਕ 11 ਸਾਲ ਦੀ ਚੀਜ਼ ਨੂੰ ਬੰਦ ਨੂੰ ਚਲਾਉਣਾ ਹੈਪੀਟਲੀ ਨਾ ਕਰੀਏ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਆਵੇ ਅਸੀਂ ਸਟੈਪ ਬਾਏ ਸਟੈਪ ਉਹਨੂੰ ਕਨਸੋਲੀਡੇਟ ਕਰਕੇ ਤਾਂ ਕਿ ਲੋਕਾਂ ਨੂੰ ਸਰਵਿਸ దਈਏ ਵੀ ਜਿਹੜੀ ਸਰਵਿਸ ਦਈਏ ਉਹ ਫਿਰ ਵਧੀਆ ਹੋਵੇ ਔਰ ਮੇਰੇ ਮੰਦਿਤ ਮੰਨਾਈ ਆ ਕਿ ਇਹ 30 ਬੈਡਡ ਹਸਪੀਟਲ ਦੁਬਾਰਾ 100 ਬੈਡਡ ਹਸਪੀਟਲ ਦੇ ਵਿੱਚ ਹੋਵੇ ਔਰ ਇੱਥੇ ਉਹੀ ਤਰੀਕੇ ਦੀ ਰੌਣਕਾਂ ਲੱਗਣ ਜੋ ਅੱਜ ਤੋਂ 11 ਸਾਲ ਪਹਿਲਾਂ ਲੱਗਦੀਆਂ ਸੀਗੀਆਂ ਔਰ ਸਰਦਾਰਪੁਰ ਦੇ ਲੋਕ ਇੱਕ ਵੱਡਾ ਸੁਨਹਿਰਾ ਜਿਹੜੀ ਆ ਉੱਥੇ ਪਾਉਣ